ਵਿਕਰਮ ਵੀ ਮਰ ਗਿਆ, ਪ੍ਰਿੰਸ ਵੀ ਮਰ ਗਿਆ, ਜੱਸੂ ਵੀ ਮਰ ਗਿਆ, ਜੱਸੂ ਦਾ ਮੁੰਡਾ ਵੀ ਮਰ ਗਿਆ। ਬੇੜਾ ਗਰਕ ਗਿਆ ਇਹਨਾਂ ਦਾ। ਮਰ ਕੇ ਮਰ ਕੇ ਇਹਨਾਂ ਦਾ ਸੰਸਕਾਰ ਕਰਨਾ, ਸੰਸਕਾਰ ਕਰਨਾ, ਸਾਰੇ ਮੁਲਕ ਨੇ ਸੰਸਕਾਰ ਕਰਨਾ ਇਹਨਾਂ ਦਾ, ਜੱਸੂ ਦਾ ਵੀ ਤੇ ਜੱਸੂ ਦਾ ਮੁੰਡੇ ਦਾ ਵੀ।
ਅੱਜ ਅਸੀਂ ਮਨਰੇਗਾ ਵਰਕਰ ਯੂਨੀਅਨ ਦੇ ਸੂਬਾ ਜਿਹੜੇ ਆਗੂ ਆ ਸਾਡੇ ਜਸਵਿੰਦਰ ਸਿੰਘ ਵੱਟੂ ਤੇ ਮੈਂ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਪਿੰਡ ਦੀ ਧੜੇਬੰਦੀ ਨੇ ਕਾਨੂੰਨ ਦੀ ਮਦਦ ਨਾਲ ਗਰੀਬ ਦਾ ਘਰ ਕੀਤਾ ਢਾਹ ਢੇਰੀ। ਪੀੜਤ ਪਰਿਵਾਰ ਵੱਲੋਂ ਰੋਸ ਵਿੱਚ ਕੀਤਾ ਗਿਆ ਪਿੱਟ ਸਿਆਪਾ। ਜ਼ਿਲ੍ਹਾ ਪ੍ਰਸ਼ਾਸਨ ਅਤੇ ਕਬਜ਼ਾ ਧਾਰਕਾਂ ਵਿੱਚ ਬਣੀ ਸਹਿਮਤੀ, ਆਪਣੇ ਆਪ ਜਗ੍ਹਾ ਖਾਲੀ ਕਰਨ ਦਾ ਦਿੱਤਾ ਭਰੋਸਾ ਅਤੇ ਜੇਸੀਬੀ ਚੱਲਦੀ ਰੁਕੀ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਵੱਟੂ ਵਿਖੇ ਇੱਕ ਗਰੀਬ ਪਰਿਵਾਰ ਵੱਲੋਂ ਬਾਕੀ ਲੋਕਾਂ ਦੀ ਤਰ੍ਹਾਂ ਹੀ ਸਰਹੰਦ ਫੀਡਰ ਨਹਿਰ ਦੀ ਜਗ੍ਹਾ ਵਿੱਚ ਆਪਣਾ ਘਰ ਬਣਾਇਆ ਜਾ ਰਿਹਾ ਸੀ। ਦੂਸਰੇ ਪਾਸੇ ਪਿੰਡ ਵਿੱਚ ਧੜੇਬੰਦੀ ਵਾਲੇ ਲੋਕਾਂ ਵੱਲੋਂ ਸੰਬੰਧਿਤ ਮਹਿਕਮੇ ਨੂੰ ਮਜਬੂਰ ਕਰਕੇ ਸਰਕਾਰੀ ਨਿਯਮਾਂ ਅਨੁਸਾਰ ਘਰ ਪਾਏ ਜਾਣ ਵਾਲੀ ਜਗ੍ਹਾ ਨੂੰ ਨਜਾਇਜ਼ ਕਬਜ਼ਾ ਘੋਸ਼ਿਤ ਕਰਵਾ ਕੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਮਹਿਕਮੇ ਵੱਲੋਂ ਇਹ ਕਾਰਵਾਈ ਅਮਲ ਵਿੱਚ ਲਿਆਂਦੀ ਗਈ। ਦੂਸਰੇ ਪਾਸੇ ਕਬਜ਼ਾ ਧਾਰਕ ਪਰਿਵਾਰ ਵੱਲੋਂ ਸਹਿਮਤੀ ਦਿੱਤੀ ਗਈ ਕਿ ਉਹ ਆਉਣ ਵਾਲੇ ਸਮੇਂ ਵਿੱਚ ਆਪਣੇ ਆਪ ਹੀ ਕੁਝ ਸਮੇਂ ਬਾਅਦ ਇਸ ਜਗ੍ਹਾ ਨੂੰ ਖਾਲੀ ਕਰ ਦੇਣਗੇ। ਦੂਸਰੇ ਪਾਸੇ ਮਜ਼ਦੂਰ ਜਥੇਬੰਦੀਆਂ ਵੱਲੋਂ ਮਹਿਕਮੇ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਇਸ ਕਾਰਵਾਈ ਦੀ ਨਿੰਦਾ ਕੀਤੀ ਗਈ ਅਤੇ ਹਰ ਸਮੇਂ ਪੀੜਤ ਪਰਿਵਾਰ ਦੇ ਨਾਲ ਰਹਿਣ ਦਾ ਭਰੋਸਾ ਦਿੱਤਾ ਗਿਆ। ਦੂਸਰੇ ਪਾਸੇ ਗਰੀਬ ਪਰਿਵਾਰ ਦੀਆਂ ਮਹਿਲਾਵਾਂ ਵੱਲੋਂ ਧੜੇਬੰਦੀ ਵਾਲੇ ਲੋਕਾਂ ਦਾ ਪਿੱਟ ਸਿਆਪਾ ਕੀਤਾ ਗਿਆ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਮਾਮਲਾ ਕੀ?
ਉਧਰ ਦੇਖਿਓ ਜੀ, ਆਪਣੇ ਐਸਡੀਓ ਸਾਹਿਬ ਨੇ, ਉਹਨਾਂ ਦੀ ਡਿਪਾਰਟਮੈਂਟ ਦੀ ਕਾਰਵਾਈ ਸੀ, ਉਹਨਾਂ ਤੋਂ ਲੈ ਲਓ ਤੁਸੀਂ ਬਿਆਨ ਲੈ ਲਓ।
ਓਕੇ। ਐਸਡੀਐਮ ਸਾਹਿਬ ਕਿੱਥੇ ਨੇ?
ਉਹ ਜਾਂਦੇ ਐਸਡੀਓ ਸਾਹਿਬ।
ਗਏ ਚਲੇ।
ਜਿਹੜੀ ਕਰਵਾ ਲਈ ਉਹ।
ਕੀ ਕਰਨੇ ਜੀ?
ਹਾਂਜੀ, ਅੱਜ ਇੱਥੇ ਪਿੰਡ ਵੱਟੂ ਤੁਸੀਂ ਪਹੁੰਚੇ ਹੋ, ਕੀ ਮਾਮਲਾ ਹੈ?
ਅ, ਪਹਿਲਾਂ ਤਾਂ ਧੰਨਵਾਦ ਜੀ ਤੁਹਾਡੇ ਚੈਨਲ ਦਾ, ਅ, ਜਿਹੜਾ ਤੁਹਾਡਾ ਚੈਨਲ ਅ, ਲੱਖਾਂ ਲੋਕਾਂ ਤੱਕ ਸਾਡੀ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਹੋ ਤੁਸੀਂ, ਸਰਕਾਰ ਤੱਕ ਪਹੁੰਚਾਉਂਦੇ ਹੋ, ਪ੍ਰਸ਼ਾਸਨ ਤੱਕ ਪਹੁੰਚਾਉਂਦੇ ਹੋ, ਤੁਹਾਡਾ ਧੰਨਵਾਦ। ਅੱਜ ਅਸੀਂ ਮਨਰੇਗਾ ਵਰਕਰ ਯੂਨੀਅਨ ਦੇ ਸੂਬਾ ਜਿਹੜੇ ਆਗੂ ਆ ਸਾਡੇ ਜਸਵਿੰਦਰ ਸਿੰਘ ਵੱਟੂ ਤੇ ਮੈਂ ਅ, ਦਿਹਾਤੀ ਮਜ਼ਦੂਰ ਸਭਾ ਵੱਲੋਂ ਸੂਬਾ ਕਮੇਟੀ ਮੈਂਬਰ ਜਗਜੀਤ ਜੱਸਿਆਣਾ। ਅੱਜ ਅਸੀਂ ਅ, ਪਿੰਡ ਵੱਟੂ ਵਿੱਚ ਆਏ ਆ। ਇਹ ਨ- ਜਿਹੜੀ ਵੱਟੂ ਕਲੋਨੀ ਵੱਜਦੀ ਆ, ਅ, ਨਹਿਰਾਂ ਤੇ ਜਿਹੜੀ ਮਜ਼ਦੂਰ ਵਸੇ ਹੋਏ ਆ, ਲਗਭਗ ਸੌ ਮਜ਼ਦੂਰ ਬੈਠਾ ਇੱਥੇ ਨਹਿਰਾਂ ਤੇ।
ਹੂੰ
ਇੱਕ ਮਜ਼ਦੂਰ ਹੋਰ ਇੱਥੇ ਘਰ ਪਾ ਰਿਹਾ ਸੀ, ਅ, ਗੁਰਪ੍ਰੀਤ ਪੁੱਤਰ ਮੇਜਰ ਸਿੰਘ ਉਹਨਾਂ ਨੇ ਜਦੋਂ ਘਰ ਪਾ ਲਿਆ, ਛੱਤ ਤੇ ਕਰ ਲਿਆ, ਤਾਂ ਪਿੰਡ ਦੇ ਹੀ ਕੁਝ ਧਨਾੜ ਚੌਧਰੀ ਆ, ਸੌ ਕਿੱਲੇ ਦੇ ਮਾਲਕ ਆ ਉਹ, ਉਹਨਾਂ ਨੇ ਅਮ, ਦਰਖਾਸਤ ਦੇ ਕੇ, ਸਟੇ ਲੈ ਕੇ, ਜੱਜ ਦੇ ਪਰਚਾ ਕਰਕੇ ਘਰ ਨੂੰ ਅਮ, ਢਵਾ ਦਿੱਤਾ ਤੇ ਅੱਧ ਪਚੱਧਾ ਘਰ ਢਾਹ ਦਿੱਤਾ ਗਿਆ।
ਜੀ। ਹੂੰ ਹੂੰ ਹੂੰ
ਪ੍ਰਸ਼ਾਸਨ ਇੱਥੇ ਆਇਆ ਸੀ, ਇੱਥੇ ਜੰਗਲਾਤ ਮਹਿਕਮੇ ਦਾ, ਨਹਿਰ ਮਹਿਕਮੇ ਦਾ ਜਿਹੜਾ ਅਫਸਰ ਉਹ ਆਇਆ ਸੀ, ਨਾਲ ਬਰੀਵਾਲਾ ਥਾਣਾ ਪੁਲਿਸ ਦੇ ਐਸਐਚਓ ਜਿਹੜੇ ਗੁਰਦੀਪ ਸਿੰਘ ਉਹ ਵੀ ਆਏ ਸੀ ਫੋਰਸ ਲੈ ਕੇ।
ਜੀ ਹੂੰ
ਇੱਥੇ ਕਾਫੀ ਮਤਲਬ ਕਿ ਝਗੜਾ ਹੋ ਸਕਦਾ ਸੀ, ਜਾਣੀ ਕਿ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ, ਪਰ ਦੋ ਜਥੇਬੰਦੀਆਂ, ਤੀਜੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੇ ਮਨਰੇਗਾ ਵਰਕਰ ਯੂਨੀਅਨ ਦੇ ਸੂਬਾ ਆਗੂ ਜਸਵਿੰਦਰ ਵੱਟੂ, ਇਹਨਾਂ ਦੀ ਅਗਵਾਈ ਦੇ ਵਿੱਚ ਲੋਕਾਂ ਨੂੰ ਇਕੱਠੇ ਕਰਕੇ ਇੱਕ ਵਾਰੀ ਅਸੀਂ ਘਰ ਨੂੰ ਰੋਕ ਦਿੱਤਾ ਹੈ।
ਜੀ। ਹੂੰ ਓਕੇ।
ਤੇ ਪ੍ਰਸ਼ਾਸਨ ਇੱਥੋਂ ਚਲਾ ਗਿਆ। ਉਹਨਾਂ ਨੇ ਸਾਨੂੰ ਮੋਹਲਤ ਦਿੱਤੀ ਆ ਕਿ ਛੱਬੀ ਤਰੀਕ ਤੱਕ ਇਹ ਘਰ ਆ ਜਿਹੜਾ ਇਹ ਤੁਸੀਂ ਢਾਹ ਦਿਓ। ਤੇ ਅਸੀਂ ਇਸ ਜਿੱਦ ਤੇ ਖੜੇ ਆ ਕਿ ਮਜ਼ਦੂਰ ਨੇ ਜਗ੍ਹਾ ਖਰੀਦੀ ਹੈ ਔਰ ਉਸੇ ਜ਼ਿਮੀਂਦਾਰ ਨੇ ਪੈਸੇ ਅਮ, ਦੇ ਕੇ ਤੇ ਲੈ ਕੇ ਉਹਨਾਂ ਤੋਂ ਆਪਦੇ ਦਾ ਜਿਹੜਾ ਹੈਗਾ ਵਿਆਜ ਤੇ ਦੇ ਕੇ ਉਹੀ ਜਗ੍ਹਾ ਇਹ ਮਜ਼ਦੂਰ ਨੂੰ ਲੈ ਕੇ ਦਿੱਤੀ ਆ।
ਜੀ
ਹੁਣ ਉਹ ਮੋਘੇ ਦੇ ਬਹਾਨੇ ਮਜ਼ਦੂਰ ਨੂੰ ਇੱਥੋਂ ਉਜਾੜਨਾ ਚਾਹੁੰਦਾ ਤੇ ਅਸੀਂ ਇਹਦੀ ਸਖਤ ਨਿੰਦਾ ਕਰਦੇ ਹਾਂ ਦੋਵੇਂ ਜਥੇਬੰਦੀਆਂ ਵੱਲੋਂ, ਤੇ ਅਸੀਂ ਉਦੋਂ ਤੱਕ ਲੜਾਂਗੇ ਜਦੋਂ ਤੱਕ ਮਜ਼ਦੂਰ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਲੜਾਂਗੇ।
ਓਕੇ। ਜਸਵਿੰਦਰ ਜੀ, ਕੀ ਕੀ ਗੱਲ ਹੋਈ, ਮਾਮਲਾ ਕੀ ਆ? ਤੁਸੀਂ ਇਸ ਪਿੰਡ ਦੇ ਵਸਨੀਕ ਹੋ।
ਇਹ ਮਾਮਲਾ ਇਹ ਹੋਇਆ ਜੀ, ਇਹ ਇੱਕ ਸਿਆਸੀਕਰਨ ਹੋਇਆ ਇਸ ਘਰ ਦਾ ਮਜ਼ਦੂਰ ਦਾ ਕਿਉਂਕਿ ਅ, ਜਿਹੜਾ ਇੱਥੋਂ ਦਾ ਤਨਾਟ ਹੈ ਕੋਈ ਚੌਧਰੀ ਉਹ ਸੱਤਰ ਅੱਸੀ ਕਿੱਲਿਆਂ ਦਾ ਮਾਲਕ ਹੈ, ਪਰ ਉਹਨੂੰ ਮਜ਼ਦੂਰ ਬਹੁਤ ਭੈੜੇ ਲੱਗਦੇ ਆ।
ਜੀ। ਜੀ, ਹੂੰ
ਇਹ ਮਜ਼ਦੂਰ ਪਰਿਵਾਰ ਨੇ ਤਿੰਨ ਚਾਰ ਪੀੜ੍ਹੀਆਂ ਤੋਂ ਉਹਨਾਂ ਦੇ ਘਰੇ ਕੰਮ ਕੀਤਾ ਦਿਨ ਰਾਤ, ਪਰ ਉਸਨੇ ਇਹਨਾਂ ਦੇ ਨਾਲ ਬਹੁਤ ਵੱਡਾ ਧੱਕਾ ਕੀਤਾ।
ਹੂੰ
ਜਿਹੜਾ ਇੱਥੋਂ ਦੀ ਮੋਘਾ ਲ- ਲੰਘਦਾ, ਉਹ ਮੋਘੇ ਆ ਥੋੜਾ ਜਿਹਾ, ਮਤਲਬ ਕਿ ਇਹਨਾਂ ਦਾ ਘਰ ਜਿਹੜਾ ਉਹ ਮੋਘੇ ਦੀ ਪਾਈਪ ਦੇ ਉੱਪਰ ਆਉਂਦਾ ਸੀ।
ਹੂੰ ਹੂੰ
ਇਹਨਾਂ ਮਜ਼ਦੂਰ ਪਰਿਵਾਰ ਨੇ ਕਿਹਾ ਵੀ ਸੀ ਵੀ ਅਸੀਂ ਪਾਈਪ ਪਾਸਿਓਂ ਦੀ ਟਪਾ ਦਿੰਦੇ, ਵੀ ਸਾਡਾ ਮਜ਼ਦੂਰ ਦਾ ਜਿਹੜਾ ਘਰ ਨਹੀਂ ਢਹਿਣਾ ਚਾਹੀਦਾ।
ਪਰ ਉਸਨੇ ਕਾਨੂੰਨ ਦਾ ਸਹਾਰਾ ਲੈ ਕੇ ਤੇ ਇੱਕ ਸਿਆਸੀਕਰਨ ਇਸ ਮਜ਼ਦੂਰ ਪਰਿਵਾਰ ਦੇ ਨਾਲ ਹੋਇਆ, ਕਿਉਂਕਿ ਇਹ ਚਾਰ ਪੰਜ ਪਰਿਵਾਰ ਆ ਜਿਹੜੇ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਰਹਿ ਰਹੇ ਆ, ਤੇ ਇਸ ਕਰਕੇ ਅਸੀਂ ਇਹ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਅਸੀਂ ਮਜ਼ਦੂਰ ਪਰਿਵਾਰ ਦੇ ਨਾਲ ਜਥੇਬੰਦੀਆਂ ਵੱਲੋਂ ਖੜ੍ਹੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿਹੜਾ ਉਹ ਮਜ਼ਦੂਰ ਦੇ ਨਾਲ ਅਸੀਂ ਖੜ੍ਹ ਕੇ ਇਸ ਦਾ ਡਟਵਾਂ ਵਿਰੋਧ ਵੀ ਕਰਾਂਗੇ। ਤੇ ਇਹ ਮਜ਼ਦੂਰ ਨੂੰ ਬਣਦਾ ਜਿਹੜਾ
ਜਸਵਿੰਦਰ ਜੀ, ਜੇ ਦੇਖਿਆ ਜਾਵੇ ਤਾਂ ਇੱਥੇ ਹੋਰ ਵੀ ਕਈ ਪਿੰਡਾਂ ਦੇ ਵਿੱਚ ਹਰ ਜਗ੍ਹਾ ਤੇ ਇਸ ਤਰ੍ਹਾਂ ਕਰਕੇ ਅਕਸਰ ਹੀ ਸਰਕਾਰ ਦੇ ਪਿਛਲੀਆਂ ਹਦਾਇਤਾਂ ਮੁਤਾਬਕ ਹੀ ਲੋਕ ਇਹ ਜਗ੍ਹਾ ਤੇ ਵਸਨੀਕ ਹੋਏ ਬੈਠੇ ਆ, ਫਿਰ ਇਹਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਗਿਆ ਸਾਰਿਆਂ ਨੂੰ ਛੱਡ ਕੇ?
ਇਹ ਸਤਨਾਮ ਜੀ ਬੜੇ ਲੰਮੇ ਸਮੇਂ ਤੋਂ ਲੜਾਈ ਅਸੀਂ ਲੜ ਰਹੇ ਹਾਂ, ਕਿਉਂਕਿ ਇਹ ਦੋ ਜਿਹੜੀਆਂ ਜੌੜੀਆਂ ਨਹਿਰਾਂ ਇਹ ਹਰੀਕੇ ਹੈਡ ਤੋਂ ਨਿਕਲਦੀਆਂ, ਹਰੀਕੇ ਹੈਡ ਤੋਂ ਲੈ ਕੇ ਇੱਥੇ ਮਜ਼ਦੂਰ ਤੇ ਕਿਸਾਨ ਆ ਜਿਹੜੇ ਉਹ ਨਹਿਰ ਦੇ ਉੱਪਰ ਬੈਠੇ ਆ, ਜਿਹੜੇ ਜਿਨ੍ਹਾਂ ਵਿਚਾਰਿਆਂ ਕੋਲੇ ਜ਼ਮੀਨ ਹੈ ਨਹੀਂ ਜਾਂ ਜਿਨ੍ਹਾਂ ਕੋਲੇ ਘਰਾਂ ਲਈ ਜਗ੍ਹਾ ਹੈ ਨਹੀਂ।
ਹੂੰ ਹੂੰ ਜੀ ਹਾਂਜੀ
ਇਹ ਮਜ਼ਦੂਰ ਤੁਸੀਂ ਵੇਖ ਲਓ ਵੀ ਜਿੱਥੋਂ ਤੀਕ ਨਹਿਰਾਂ ਬਣੀਆਂ ਜਾਂ ਖਤਮ ਹੁੰਦੀਆਂ ਉੱਥੋਂ ਤੀਕ ਇਹ ਲੋਕ ਨਹਿਰਾਂ ਦੇ ਉੱਪਰ ਬੈਠੇ ਆ।
ਹਾਂਜੀ ਹਾਂਜੀ ਬੈਠੇ, ਹਾਂਜੀ ਹੂੰ
ਪਰ ਇਹ ਜਿਹੜੀ ਜਗ੍ਹਾ, ਇਹ ਜਗ੍ਹਾ ਦਾ ਕਿਸੇ ਪਾਸੇ ਵੀ ਡਿੱਕਾ ਹੈ ਨਹੀਂਗਾ। ਇਹ ਇੱਕ ਸਿਆਸੀ ਮਤਲਬ ਕਿ ਅਸੀਂ ਕਹਿ ਸਕਦੇ ਸਿਆਸਤ ਦੇ ਨਾਲ ਇਹ ਮਜ਼ਦੂਰ ਦਾ ਘਰ ਢਾਇਆ ਗਿਆ।
ਜਾਣੀ ਕਿ ਇੱਕ ਪਿੰਡ ਦੀ ਕੁਟਲ ਨੀਤੀ ਹੋਣ ਕਰਕੇ, ਸਿਆਸਤ ਕਰਕੇ ਹੀ ਇਹ ਨੁਕਸਾਨ ਹੋ ਰਿਹਾ, ਆਸੇ ਪਾਸੇ ਠੀਕ ਠਾਕ ਆ ਸਾਰਾ।
ਬਿਲਕੁਲ ਜੀ, ਇਹ ਮਿਲੀ ਭੁਗਤ ਨਾਲ ਸਾਰਾ ਕੰਮ ਹੋਇਆ ਤੇ ਇਸ ਕਰਕੇ ਅਸੀਂ ਜਿਹੜੀ ਅਫਸਰਸ਼ਾਹੀ ਹੈ ਨਹਿਰੀ ਮਹਿਕਮੇ ਦੇ ਵੀ ਤੇ ਔਰ ਪੁਲਿਸ ਪ੍ਰਸ਼ਾਸਨ ਵੀ, ਅਸੀਂ ਇਹਨਾਂ ਦੀ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਨਿੰਦਾ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਖਿਲਾਫ ਅਸੀਂ ਵੱਡੀ ਮੁਹਿੰਮ ਹੈ ਜਿਹੜੀ ਉਹ ਛੇੜਾਂਗੇ।
ਓਕੇ, thank you. ਓਕੇ.
ਵਿਕਰਮ ਵੀ ਮਰ ਗਿਆ, ਪ੍ਰਿੰਸ ਵੀ ਮਰ ਗਿਆ, ਜੱਸੂ ਵੀ ਮਰ ਗਿਆ, ਜੱਸੂ ਦਾ ਮੁੰਡਾ ਵੀ ਮਰ ਗਿਆ। ਬੇੜਾ ਗਰਕ ਗਿਆ ਇਹਨਾਂ ਦਾ, ਮਰ ਗਏ, ਮਰ ਗਏ। ਇਹਨਾਂ ਦਾ ਸੰਸਕਾਰ, ਇਹਨਾਂ ਦਾ ਸੰਸਕਾਰ ਕਰਨਾ, ਸਾਰੇ ਮੁਲਕ ਨੇ ਸੰਸਕਾਰ ਕਰਨਾ ਇਹਨਾਂ ਦਾ, ਜੱਸੂ ਦਾ ਵੀ ਤੇ ਜੱਸੂ ਦੇ ਮੁੰਡੇ ਦਾ ਵੀ ਤੇ ਬਰਾੜ ਦੇ ਮੁੰਡੇ ਵੀ ਦੋਵੇਂ, ਪ੍ਰਿੰਸ ਵੀ ਵਿਕਰਮ ਵੀ ਮਰ ਜੇ, ਰਾਹ 'ਚ ਹੀ ਰਹਿ ਜਾਣ, ਕਿੱਥੇ ਜੋਗੇ ਨਾ ਰਹਿ ਜਾਣ। ਇਹਨਾਂ ਦਾ ਬਰਾੜ ਨਹੀਂ ਰੋਂਦੀ ਫਿਰੇ, ਰੋਂਦੀ ਫਿਰੇ ਗਲੀਆਂ 'ਚ, ਜਿਵੇਂ ਸੱਸ ਰੋਂਦੀ ਸੀ ਉਵੇਂ ਬਰਾੜ ਨਹੀਂ ਰੋਵੇ। ਮਰ ਜਾਣ ਤੇ ਭਰਾ ਵੀ ਮਰ ਜਾਣ ਬਰਾੜਨੀ ਦੇ, ਬਰਾੜਨੀ ਦੇ ਭਰਾ ਵੀ ਦੋਵੇਂ ਮਰ ਜਾਣ, ਬਰਾੜਨੀ ਦੇ ਭਰਾ ਵੀ ਮਰ ਜਾਣ, ਦੋਵੇਂ ਪੁੱਤਰ ਵੀ ਬਰਾੜਨੀ ਦੇ ਮਰ ਜਾਣ, ਜੱਸੂ ਵੀ ਮਰ ਜਾਏ, ਜੱਸੂ ਦਾ ਮੁੰਡਾ ਵੀ ਮਰ ਜਾਏ, ਬਰਾੜਨੀ ਦੇ ਭਰਾ ਵੀ ਦੋਵੇਂ ਮਰ ਜਾਣ। ਸਾਉਣ ਦਾ ਮਹੀਨਾ, ਸਾਹੀ ਦਾ ਝੋਲਗਾ ਡੱਟਣਾ, ਬਰਾੜ ਦੇ ਮੁੰਡੇ ਮਰ ਜਾਣ। ਉਹਨਾਂ ਦਾ ਸਿਆਪਾ ਕੀਤਾ, ਉਹਨਾਂ ਦਾ ਸੰਸਕਾਰ ਕੀਤਾ, ਅੱਜ ਸਿਵਿਆਂ ਦੇ ਵਿੱਚ ਸੰਸਕਾਰ ਕੀਤਾ। ਜੱਸੂ ਦਾ ਵੀ ਮੁੰਡਾ ਮਰ ਜਾਏ, ਬਰਾੜ ਦੇ ਮੁੰਡੇ ਦੋਵੇਂ ਮਰ ਜਾਣ, ਖੁਰਚ ਖੁਰਚ ਲਿਆਉਣ ਸੜਕਾਂ ਤੋਂ।
ਬਰਾੜਾਂ ਦੇ
ਅਸੀਂ ਹੱਸ ਗਏ ਜਿੱਦਣ ਮਰਨ, ਅਸੀਂ ਹੱਸ ਗਏ।
ਮਜ਼ਦੂਰ ਦਾ ਘਰ ਢਾਉਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਮਜ਼ਦੂਰਾਂ ਦਾ ਘਰ ਢਵਾਉਣ ਵਾਲੇ ਮੁਰਦਾਬਾਦ, ਗਰੀਬਾਂ ਨਾਲ ਧੱਕੇਸ਼ਾਹੀ ਕਰਨ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਗਰੀਬਾਂ ਨਾਲ ਧੱਕੇਸ਼ਾਹੀ ਕਰਨ ਵਾਲੇ ਮੁਰਦਾਬਾਦ,
ਕਾਈ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮਜ਼ਦੂਰ ਦਾ ਘਰ ਢਵਾਉਣ ਵਾਲੇ ਮੁਰਦਾਬਾਦ,
ਢਾਣ ਵਾਲੇ ਆਦ ਮੁਰਦਾਬਾਦ, ਮੁਰਦਾਬਾਦ,
ਮਜ਼ਦੂਰ ਦਾ ਘਰ ਢਵਾਉਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮਜ਼ਦੂਰਾਂ ਦਾ ਘਰ ਢਵਾਉਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ।
ਨਹਿਰੀ ਮਹਿਕਮਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰ ਦਾ ਘਰ ਢਾਉਣ ਵਾਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰਾਂ ਦਾ ਘਰ ਢਾਉਣ ਵਾਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਗੁੰਡਾਗਰਦੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰ ਦਾ ਘਰ ਢਵਾਉਣ ਵਾਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰਾਂ ਦਾ ਘਰ ਢਵਾਉਣ ਵਾਲੇ ਮੁਰਦਾਬਾਦ।